ਕਰਦਾ ਉਹ ਤੇਰਾ ਕਰਦਾ ਸੱਚੀ। ਦੁੱਧੀ, ਆਏ ਦੁੱਧੀ, ਦੁੱਧੀ, ਆਏ ਦੁੱਧੀ, ਆਏ ਦੁੱਧੀ, ਦੁੱਧੀ ਮਾਦੇ,
ਕੀ ਹੋ ਗਿਆ ਪਾਪਾ ਜੀ? ਕੀ ਹੋ ਗਿਆ? ਕੀ ਹੋ ਗਿਆ ਪਾਪਾ ਜੀ? ਖੜੇ ਹੋ ਜਾਓ, ਖੜੇ ਹੋ ਜਾਓ। ਕੀ ਹੋ ਗਿਆ?
ਦੁੱਧੀ,
ਕੀ ਹੋ ਗਿਆ ਪਾਪਾ ਜੀ?
ਦੁੱਧੀ, ਦੁੱਧੀ ਪੱਤੇ ਗਏ।
ਖੜੇ ਹੋ ਜਾਓ ਜੀ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ।
ਆਏ ਦੁੱਧੀ ਪੱਤੇ ਗਏ। ਉਹ ਪੈਸੇ ਦੇਖ ਲੈ, ਪੈਸੇ ਤਾਂ ਨਹੀਂ ਤੱਕੇ ਗਏ ਤੋਰ ਵਾਲੇ,
ਕੁਛ ਨਹੀਂ ਹੋਇਆ, ਕੁਛ ਨਹੀਂ।
ਤੋਰ ਵਾਲੇ।
ਪਾਣੀ ਲੈ ਕੇ ਦਵਾਂ ਜੀ?
ਆ ਪੁੱਤ ਠੰਡਾ ਲਿਆ ਦੀ, ਠੰਡਾ ਜਿਹਾ ਫਰਿੱਜ ਚੋਂ।
ਲਿਆਉਣੀ ਹੈ ਜੀ।
ਏ ਮੇਰੇ ਤਾਲੇ ਨੇ ਮਾਤੇ ਦਵੀਂ ਤੇਰਾ ਦੀ।
ਲਓ ਪਾਪਾ ਜੀ, ਪਾਣੀ ਠੰਡਾ
ਏ ਆਏ ਠੰਡਾ।
ਠੰਡਾ ਸੀ ਜੀ।
ਆਏ ਤਾਲਾ ਦਿਨ ਮਾਰਾ ਤਰਿਆ ਦੀ ਪਹਿਲਾਂ ਨਾਦਰ ਦਾ ਮੇਰਾ ਬੈਠ ਗਿਆ। ਹੁਣ ਭੈਣ ਦਾ ਖਦ ਪਤਾ ਨਹੀਂ ਕਿਹਦਾ ਤੀ ਦੇਖਣਾ ਪੂ। ਇਹ ਤਾਂ ਪੈਸਾ ਵਾਲਾ ਪਿਆ ਧਰੇ। ਆਏ ਆਏ ਪੈਸਾ ਵੀ ਬੜਾ ਤੀ ਤੱਤ ਲੱਦੀ ਤੱਤ ਦਊਗਾ ਬਾਬੂ ਪੈਸਾ। ਆਏ ਆਏ ਨਾਦਰ ਨੂੰ ਤਾਂ ਪੱਤੂ ਮੈਂ ਦੇਤੀ ਦਾ। ਆਏ ਆਏ ਲਓ ਤੇ ਲਓ ਤੇ ਤੁੱਲਾ ਪਿਆ ਲੱਗਦਾ ਤਾਬੀਆਂ ਤੂਬੀਆਂ। ਏ ਪੈਸਾ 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 ਤਾਂ ਇਹਦਾ ਨੂੰ ਦੇਣਾ ਦਿੱਤਾ ਵੇਚਣੀ ਏ। ਤਾਬੀ ਤਾਮ ਦਾ ਗੱਪਾ ਇਹਦੇ ਤਤਵਾਂ ਦੀ ਨਿਕਲਦਾ ਥੱਲੇ ਲੱਤ ਨੂੰ ਭੈਣ ਦੀ ਆ ਦੇਖੀਏ। ਇਹ ਵੀ ਤੁੱਲਾ ਪਿਆ ਲੈਣਾ ਦਿੱਤਾ ਏ।
ਦੇਣਾ ਦਿੱਤਾ ਪਿਆ, ਦੇਣਾ ਦਿੱਤਾ ਵੀ ਪਿਆ। ਇਹ ਮਾਤਾ ਰਾਣੀ ਬਤਾ ਲਿਆ ਤਾਂ ਬਤਾ ਲੈ ਵੀ ਤੂੰ ਦੀ ਲੋਤ ਲਾ ਤੇ ਲੱਤ ਦੋ ਓਏ ਤਾਬੀ ਪਲਾ ਲੱਤ ਦੋ। ਇਹ ਵੀ ਧੋ ਲੈਨੇ ਆ, ਇੱਥੇ ਧੋ ਲੈਨੇ ਆ। ਬਤਾ ਲੈ ਮਾਤਾ ਰਾਣੀ, ਬਤਾ ਲੈ ਕਿਰਪਾ ਇਹਦਾ ਬਤਾ ਲੈ। ਏ ਨਾਦਰ ਹੁੰਦੇ ਹੁੰਦਾ ਤੂੰ ਦਾ ਨੇ ਨਾਦਰ ਨੂੰ ਪਾਉ ਮੈਂ। ਮਾਤਾ ਰਾਣੀ ਨੇ ਬਤਾ ਦੇ। ਵੈਸੇ ਤਾਂ ਕੋਈ ਗਹਿਣਾ ਗੱਤਾ ਵੀ ਨਹੀਂ ਤੱਕਿਆ ਗਿਆ। ਇਹ ਥਾਲਾ ਕੰਨ ਤੀ ਆਇਆ ਸੀ। ਲੱਗਦਾ ਮੈਂ ਮੌਕੇ ਤੇ ਪਹੁੰਚ ਗਿਆ, ਭੱਜ ਗਿਆ ਤੂਰ ਆਇਆ। ਗੁੱਦੀ ਤਾਂ ਸੁੱਤੀ ਪਈ ਸੀ, ਬਚ ਗਈ ਇਹ ਮਾਤਾ ਰਾਣੀ।
ਐਂਦਾ ਯਾਰ ਕੋਈ ਕੰਮਕਾਰ ਵੀ ਨਹੀਂ, ਵਿਹਲੇ ਭੈੜੇ ਵੀ ਲੱਗਦੇ ਲੋਕਾਂ ਨੂੰ ਫਿਰਦੇ ਯਾਰ। ਅੱਤਰੀ ਬੁੱਤਰੀ ਵੀ ਦਿਖਾ ਕੇ ਲੈਂਦੇ ਆ ਲਾਲੇ ਨੂੰ। ਲਾਲੇ ਦਾ ਘਰ ਵੀ ਸੀ ਇਹ ਵੀ। ਚੱਲ ਯਾਰ ਅੱਜ ਲਾਲਾ ਕਰੀਏ।
ਆਦਾ ਆਦਾ ਅੰਦਰ ਆ, ਦੇ ਥੋੜੇ ਅੰਦਰ ਆ ਜਾ, ਆ
ਸਤਿ ਸ੍ਰੀ ਅਕਾਲ ਲਾਲਾ।
ਅਰੇ ਆ ਠੀਕ ਹੈ, ਬੈਲਾ ਬੈਲਾ ਇੱਥੇ।
ਵਧੀਆ ਵਧੀਆ, ਉਹ ਦੱਸ ਪਰ ਘਰ ਪਰਿਵਾਰ ਕਿਵੇਂ ਆ?
ਠੀਕ ਆ, ਠੀਕ ਆ, ਤੂੰ ਦੱਸ
ਹੋਰ
ਕਿਵੇਂ ਆਉਣਾ ਹੋਇਆ?
ਬਸ ਯਾਰ ਤੈਨੂੰ ਪਤਾ ਕੀ ਕਰਨਾ ਉਹਨੇ ਤੇਰੇ ਕੋਲੇ।
ਕੰਮ ਦੱਸ ਫਿਰ ਵੀ।
ਬਸ ਤੂੰ ਆਪ ਹੀ ਦੇਖ ਲੈ ਕੀ ਹਾਲਤ ਬਣ ਰਹੀ ਹੈ, ਮਾੜਾ ਮੋਟਾ ਦੇਖ ਨਿਗਾਹ ਮਾਰ ਸਾਡੇ ਬੰਨੀ।
ਨੀਆਂ ਤਾਂ ਮਾਰ ਲੈਂਦੇ ਆ ਯਾਰ, ਮੈਂ ਤਾਂ ਆਪ ਦੁਖੀ ਹੋ ਰਿਹਾ। ਅੱਧ ਮਾਤਾ ਰਾਣੀ ਨੇ ਬਤਾ ਲਏ।
ਕਿਉਂ, ਕੀ ਹੋ ਗਿਆ ਲਾਲਾ?
ਲੰਮੀ ਤਾਂ ਨਹੀਂ ਉਹਦੀ ਥੀ, ਫੇਰ ਦੱਤੂ ਤੰਮ ਤਾਲੀਏ ਤੇਲਾ ਆਦਾ।
ਚੱਲ ਕੋਈ ਨਹੀਂ, ਕੰਮ ਕਰ ਲੈਣਾ ਪਹਿਲਾਂ, ਫਿਰ ਮੇਰਾ ਵੀ ਕੰਮ ਇੱਧਰ ਮਾੜਾ ਜਿਹਾ ਧਿਆਨ ਮਾਰਨਾ।
ਹਾਂ ਹਾਂ ਹਾਂ, ਆਦਾ ਆਦਾ ਦੱਦੀ ਤੇ ਆਦਾ ਆਦਾ ਮਾਤਾ ਟੱਪਣਾ ਲਾ ਦੇ।
ਚੱਲ ਲਾਲਾ, ਚੱਪਲਾਂ ਲਾ ਦੇ ਲਾਲਾ ਉਰੇ। ਆਇਆ ਲਾਲਾ, ਆ ਕਿਵੇਂ ਲਾਲਾ ਲੰਘ ਗਿਆ ਮਰੀਨਾ?
ਉਹ ਤਾਂ ਲੜਾਈ ਹੋ ਰਹੀ ਸੀ ਬੰਦੇ ਤੁੱਤੇ ਤੇਰੇ ਨਾਲ।
ਅੱਛਾ, ਇੰਨਾ ਪੜਾ ਲਾਲਾ ਤੂੰ ਵੀ।
ਹੂੰ ਹੋਰ ਮੈਨੂੰ ਤਾਂ ਮਾਤਾ ਤਾਂ ਨੇ ਤੂੰ ਆਦਾ ਆਦਾ ਇੱਥੇ ਬਹਿ ਜਾ। ਇਹ ਮਾਤਾ ਰਾਣੀ ਕਹਿੰਦੇ ਕਿਰਪਾ ਮਾਤਾ ਰਾਣੀ।
ਆਇਆ ਲਾਲਾ।
ਨੌ ਦੱਸ ਤੇਰਾ ਤੀ ਆ
ਨੌ ਦਾ ਬਾਬਾ ਮੇਰਾ ਸਾਹਿਲ ਆ।
ਤੁੰਬਰ ਹੱਥੀ ਬੰਦੀ ਫਿਰ ਤੇਰੀ ਤਾਂ।
ਪਤਾ ਨਹੀਂ, ਦੇਖ ਲੈ ਬਾਬਾ ਕੀ ਬਣਦਾ, ਕੁੰਭ ਹੀ ਬਣੇ ਪਿਆ, ਕੁੰਭ ਕਰਨਾ।
ਤੇਰਾ ਤਾਂ ਬਹੁਤ ਬੁਰਾ ਹਾਲ ਆ।
ਕਿਵੇਂ ਬਾਬਾ ਦੱਸ ਮੜਾ।
ਤੂੰ ਤਾਂ ਪਾਪ ਹੀ ਬਹੁਤ ਕੀਤੇ ਆ ਪਤੰਦਰਾ,
ਪਾ ਦਾ ਬਾਬਾ ਕੀਤਾ ਹੀ ਨਹੀਂ।
ਪਾਪ ਬਹੁਤ ਕੀਤੇ ਆ। ਤੋਰੀਆਂ ਤੂੰ ਕੀਤੀਆਂ।
ਨਹੀਂ ਬਾਬਾ ਯਾਰ।
ਓਏ ਤੁਹਾਨੂੰ ਤਾਂ ਪਤਾ, ਤੂੰ ਮੰਨਦਾ
ਹਾਂ, ਜਿਵੇਂ ਜਿਵੇਂ ਤੂੰ ਕਹੇ ਯਾਰ, ਤੇਰੀ ਮੰਨ ਲੈਣਾ, ਤੇਰੇ ਕੋਲ ਆਇਆ।
ਮੰਨਦਾ ਯਾਰ। ਮੰਨਣਾ ਬੂ ਤੂੰ ਤੋਰ।
ਨਹੀਂ ਬਾਬਾ।
ਹਾਂ ਮੰਨ ਲਾ ਚੋਰੀਆਂ ਕੀਤੀਆਂ ਤੂੰ, ਠੱਗੀਆਂ ਮਾਰੀਆਂ ਲੋਕਾਂ ਨਾਲ, ਹੈ ਪਸ਼ੂਆਂ ਤੇ ਅਤਿਆਚਾਰ ਕਰਦਾ ਤੂੰ। ਹੈ ਤੈਨੂੰ ਨਾ ਤੂੰ ਦਾਈਆਂ ਦੇ ਮਾਰਦਾ, ਤੱਥਿਆਂ ਦੇ ਮਾਰਦਾ ਤੂੰ, ਹੈ ਪਾਪ ਕਰਦਾ, ਕੁੱਤਿਆਂ ਦੇ ਲੋਲੇ ਮਾਰਦਾ ਤੂੰ।
ਪਸ਼ੂ ਤਾਂ ਬਾਬਾ ਸਾਡੇ ਘਰੇ ਆਪਦੇ ਨੇ, ਅਸੀਂ ਕਿਹੜਾ ਪ- ਅਤਿਆਚਾਰ ਕਰਨਾ। ਕੁੱਤੇ ਬਾਬਾ ਦੋ ਨੇ ਸਾਡੇ ਘਰੇ, ਇੱਕ ਛੱਡ।
ਉਹ ਤਦ ਉਹ ਤਾਂ ਤੇ ਤਾਲੇ ਹੋਇਆ ਨਾ, ਤੂੰ ਦੱਪ ਨਾ ਮਾਰ, ਇਹ ਤੈਨੂੰ ਇਹਦਾ ਪਾ ਕਰਨਾ ਪਊ, ਪਾ ਤਾਂ ਤੈਨੂੰ ਕਰਨਾ ਪਊ ਮੱਖਣਾ।
ਕਰ ਲਾਂਗੇ ਬਾਬਾ, ਜਿਵੇਂ ਤੂੰ ਆਖੇ ਉਵੇਂ ਕਰ ਲਾਂਗੇ ਆਪਾਂ ਤਾਂ।
ਜੇ ਨਾ ਪਾ ਕੀਤਾ ਤੇਰੀ ਬਹੂ ਭੱਜੂਗੀ।
ਐ ਕਾਹਨੂੰ ਕਹਿਣਾ ਬਾਬਾ?
ਇਹ ਮੈਂ ਨਹੀਂ ਕਹਿੰਦਾ, ਇਹ ਦੰਤਰੀ ਕਹਿੰਦੀ ਆ, ਤੇਰੀ ਕੁੰਡਲੀ ਕਹਿੰਦੀ ਆ। ਪਾਪ ਤੂੰ ਬਹੁਤ ਕੀਤੇ ਆ ਮੱਖਣਾ।
ਪਾਪ ਤਾਂ ਤੂੰ ਤੇ ਕਹਿਤਾ, ਚੱਲ ਮੰਨ ਲੈਨੇ ਯਾਰ ਬਾਬਾ, ਕੀਤਾ ਤਾਂ ਅੱਜ ਤੱਕ ਕਿਸੇ ਦਾ ਨਹੀਂ ਮਾੜਾ।
ਹੂੰ ਬਹੁਤ ਆ। ਚੱਲ ਕੋਈ ਨਾ, ਕਰਦੇ ਹਾਂ ਹੱਲ ਤੇਰਾ। ਐ ਕਰੀ ਪੱਚੀ ਸੌ ਰੁਪਇਆ ਦੇ ਦੀ, ਬਾਕੀ ਕੋਈ ਨਾ ਫੇਰ ਦੇ ਦਾਂਗੇ, ਕੰਮ ਹੋ ਦੇ ਤੂੰ ਹੈ।
ਚੱਲ ਠੀਕ ਆ ਬਾਬਾ, ਜਿਵੇਂ ਤੂੰ ਆਖੇ ਉਵੇਂ ਦੇ ਦਾਂਗੇ।
ਹਾਂ ਠੀਕ ਆ, ਚੱਲ।
ਚਲ ਕੰਮ ਤਾਂ ਹੋ ਜੂ ਮੇਰਾ ਪੱਕਾ ਪੂਰਾ।
ਹਾਂ ਹਾਂ, ਇੱਕ ਕੰਮ ਹੋਰ ਕਰਨਾ ਪਊ, ਤੂੰ ਦਊਆਂ ਨੂੰ ਸਵੇਰੇ ਉੱਠ ਕੇ ਪੰਜ ਵਜੇ ਨਿੰਨੇ ਤਾਲ ਦੇ ਨਹੀਂ ਤਾਂ ਹਰਾ ਪਾਉਣਾ ਪਊ, ਨਾਲੇ ਦੁਲ ਪੰਦਰਾਂ ਕਿਲੋ ਦੁਲ ਪਾ ਦੀ।
ਹਾਂ ਬਾਬਾ। ਇੱਕ ਦਿਨ ਹੀ ਪਾਉਣਾ ਬਾਬਾ?
ਨਾ ਇੱਕ ਦਿਨ ਨਹੀਂ, ਕਿਲੋ ਕਿਲੋ ਦੋ ਦੋ ਕਿਲੋ ਐਂ ਕਰਕੇ ਲਗਾਤਾਰ ਦਸ ਪੰਦਰਾਂ ਦਿਨ ਪਾ ਦੀ।
ਕਿੰਨ ਪੰਦਰਾਂ ਪਾ ਦੀ, ਹਰਾ ਵੀ ਨਹੀਂ ਪਾਉਣਾ।
ਹਾਂ, ਪੰਦਰਾਂ ਕਿਲੋ ਪਰ ਹਰਾ ਵੱਧ ਪਾਉਣਾ, ਹਰਾ ਦੋ ਦੋ ਤਿੰਨ ਤਿੰਨ ਕਿਲੋ ਪਾ ਲਿਆ ਕਰੀ, ਪੁੰਨ ਕਰਨਾ ਹੈ।
ਠੀਕ ਆ। ਉਹਨਾਂ ਕਰਾ ਜਿੰਨਾ ਵੱਧ ਕਰ ਸਕਦਾ।
ਹਾਂ ਹਾਂ,
ਤੇ ਕਿੰਨੇ ਕੁ ਦਿਨਾਂ 'ਚ ਕੰਮ ਪਾਰ ਹੋ ਜੂ ਮੇਰਾ ਬਾਬਾ ਇਹ?
ਕੰਮ ਤੇਰਾ ਹੱਲ ਕਰਾਂਗੇ, ਛੇਤੀ ਕਰਾਂਗੇ। ਬਾਹਰੇ ਆ ਜੀ ਇੱਕ ਵਾਰ ਤੂੰ, ਬਸ ਕਰ ਦਾਂਗੇ ਤੈਨੂੰ।
ਹੈਲੋ। ਓਏ ਹਾਂ, ਹੁਣ ਤੈਨੂੰ ਦਸ ਦਿਨ ਹੋ ਗਏ ਗਈ ਨੂੰ, ਹੁਣ ਤੂੰ ਘਰ ਆਉਣਾ ਨੀਗਾ। ਸਾਰਾ ਕੰਮ ਮੇਰੇ ਸਿਰ ਤੇ ਹੋ ਰਿਹਾਗਾ, ਰੋਟੀ ਟੁੱਕ ਮੈਂ ਕਰਦਾਗਾ, ਕੱਪੜਾ ਲੀੜਾ ਸਾਰਾ ਮੈਂ ਧੋਣਾਗਾ। ਇੱਕ ਆ ਤੋਤੀ ਦਾ ਸਾਲੇ ਦਾ ਕੋਈ ਸੁੱਖ ਨਹੀਂ ਹੈਗਾ। ਕੱਲ ਖੇਤ ਵਗ ਗਿਆ ਮੈਂ, ਉੱਥੇ ਸਾਰਾ ਦਿਹਾੜੀ ਭੁੱਖਣ ਭਾਣੇ ਰਹਿ ਗਿਆ, ਇੱਕ ਵੱਜ ਗਿਆ, ਨਾ ਚਾਹ ਲੈ ਕੇ ਆਇਆ, ਨਾ ਉੱਥੇ ਪਾਣੀ ਲੈ ਕੇ ਆਇਆ, ਨਾ ਰੋਟੀ ਲੈ ਕੇ ਆਇਆ ਕੋਈ। ਇਹ ਸਾਰਾ ਦਿਹਾੜੀ ਲੰਘ ਗਈ ਭੁੱਖੀ ਦੀ ਮੇਰੀ। ਹਾਂ, ਤੂੰ ਆ ਜੀ ਨਾਲ ਹੁਣ, ਨਾਲ ਤੇਰੀ ਸਤਰੌਲ ਹੋਣ ਵਾਲੀ ਆ, ਮੈਨੂੰ ਲੱਗਦਾ ਬਹੁਤ ਚਿਰ ਹੋ ਗਿਆ ਤੇਰੀ ਸਤਰੌਲ ਹੋਈ ਨੂੰ। ਐ ਲੋਟ ਨਹੀਂ ਆਉਂਦੀ ਕਿ ਤੂੰ। ਹਾਂ, ਤੇ ਇੱਕ ਉਹ ਨਾਲੇ ਮੇਰੀ ਗੱਲ ਸੁਣ, ਆ ਜੀ ਯਾਰ, ਜੀ ਨਹੀਂ ਲੱਗਦਾ ਤੇਰੇ ਬਿਨਾਂ ਮੇਰਾ। ਹਾਂ, ਨਾਲੇ ਸੂਟ ਕਹਿੰਦੀ ਸੀ ਤੂੰ, ਸੂਟ ਤੈਨੂੰ ਲਿਆ ਦੂੰ, ਕੋਈ ਗੱਲ ਨਹੀਂ। ਮੈਂ ਸੂਟ ਇੱਕ ਛੱਡ ਮੇਰੀ ਜਾਨ ਨੂੰ, ਸੂਟਾਂ ਦਾ ਘਾਟਾ, ਦੋ ਸੂਟ ਲਿਆ ਤੈਨੂੰ, ਹੋਰ ਦੱਸ। ਹਾਂ, ਆ ਜੀ ਤੂੰ ਘਰੇ, ਤੇਰੇ ਭੁਲੇਖੇ ਜਿਹੇ ਪੈਂਦੇ ਰਹਿੰਦੇ ਆ ਮੈਨੂੰ ਘਰੇ। ਹਾਂ, ਜੀ ਨਹੀਂ ਲੱਗਦਾ ਜਾਨ ਤੇਰੇ ਬਿਨਾਂ ਮੇਰਾ। ਤੇ ਇੱਕ ਨਾਲੇ ਆ ਜੀ, ਉਹ ਜਵਾਕ ਜਿਹਾ ਮੈਨੂੰ ਸਹੀ ਨਹੀਂ ਲੱਗਦਾ ਗਾ, ਉਹਦੀਆਂ ਬਹਿਬਤਾਂ ਹੀ ਹੋਰ ਹੀ ਲੱਗਦੀਆਂ, ਤੇ ਉਹਨੂੰ ਆ ਕੇ ਸਮਝਾਈ ਨਾਲੇ ਤੂੰ ਜਵਾਕ ਜੇ ਨੂੰ। ਹਾਂ, ਨਾਲੇ ਮੇਰੇ ਪਾਣੀ ਦੀ ਵਾਰੀ ਆ ਰਾਤ ਦੀ ਅੱਜ, ਤੇ ਆ ਜੀ ਸ਼ਾਮ ਤੱਕ ਘਰੇ ਨਾਲ ਅੱਜ। ਹਾਂ।
ਦੱਸ ਫਿਰ ਕੀ ਕਰਦੀ ਸੀ? ਰੋਟੀ ਬਣਾ ਲਈ? ਬਣਾਈ ਨਹੀਂ? ਕਦੋਂ ਬਣਾਏਂਗੀ ਫਿਰ?
ਆਏਂਗੀ ਕੱਲ ਨੂੰ ਕਾਲਜ? ਆ ਜੀ ਜੀ ਜਾਣ ਲੱਗਦਾ।
ਉਹ ਤੂੰ ਸਾਲਾ ਕੀ ਨਾਲ ਲੱਗ ਰਿਹਾ ਫੋਨ ਤੇ?
ਉਹ ਬਈ ਮੁੰਡਾ ਹੈਗਾ।
ਓਏ ਅਸੀਂ ਨਾ ਪੁੱਤ ਐਡੇ ਐਵੇਂ ਨਹੀਂ ਹੋਏ, ਸਾਡੇ ਦੇ ਸਾਰੇ ਟਾਈਮ ਲੰਘੇ ਨੇ।
ਉਹ ਬਈ ਤੈਨੂੰ ਤਾਂ ਉਹੀ ਵਹਿਮ ਪਾਦਾ ਤੈਨੂੰ ਤਾਂ ਕਿਸੇ ਨੇ।
ਮੁੰਡਾ ਕਿ ਕੌਣ ਆ?
ਮੁੰਡਾ ਦੋਸਤ ਆ ਸਕੂਲੋਂ।
ਆ ਰੋਟੀ ਕਿਹਨੂੰ ਕਹਿੰਦਾ ਸੀ, ਰੋਟੀ ਬਣਾ ਲਈ ਕਿ ਨਾ?
ਉਹ ਬਈ ਮੁੰਡੇ ਨੂੰ ਕਹਿੰਦਾ ਸੀ ਬਿਮਾਰ ਸੀ, ਮੈਂ ਕਿਹਾ ਰੋਟੀ ਖਾ ਲਈ।
ਮੁੰਡਾ ਬਣਾਉਂਦਾ ਹੁੰਦਾ ਰੋਟੀਆਂ। ਤੇਰੇ ਨਾ ਚਿੱਤਰਾਂ ਦੇ ਮਾਸ ਹੈ ਹੀ ਨਹੀਂ, ਤੇਰੇ ਚਿੱਤਰਾਂ ਦੇ ਚਾਰ ਪਟੇ ਮਾਰਨਾ ਮੁਰਗੇ ਵਾਂਗੂ ਬਿੱਟਾ ਸਿੱਟਦੇ ਫਿਰੇਂਗਾ ਤੂੰ।
ਉਹ ਬਈ ਤੂੰ ਤਾਂ ਉਹੀ ਲੱਗ ਜਾਣਾ, ਕੱਲ ਦੀ ਕੱਲ ਕੁੱਟਦਾ, ਅੱਜ ਦੀ ਅੱਜ, ਐ ਥੋੜੀ ਹੁੰਦਾ।
ਉਹ ਤੇਰੇ ਫਾਇਦੇ ਵਾਸਤੇ ਕਹਿਣਾ ਮੈਂ, ਕੁਛ ਨਹੀਂ ਰੱਖਿਆ ਕੰਮਾਂ 'ਚ।
ਉਹ ਬਈ ਯਾਰ ਜਦੋਂ ਲੱਗੇ ਨਹੀਂ।
ਨਾਲੇ ਮੈਂ ਖੇਤ ਜਾਂਦਾ, ਮੇਰੀ ਪਾਣੀ ਦੀ ਵਾਰੀ ਹੈਗੀ, ਰੋਟੀ ਟੁੱਕ ਬਣਾ ਲਈ, ਨਾਲੇ ਕੱਪੜੇ ਧੋਣ ਵਾਲੇ ਪਏ ਉਹ ਧੋ ਦੀ ਸਾਰੇ।
ਕੋਈ ਨਾ, ਕੋਈ ਨਾ, ਬਣਾ ਲਾਂਗੇ ਰੋਟੀ ਆ।
ਹੱਥੋਂ ਨਿਕਲਦਾ ਜਾਂਦਾ ਤਾਂ ਜਵਾਕ ਜਿਹਾ। ਕੀ ਸਮਝਾਈਏ ਇਹਨੂੰ ਜਵਾਕ ਨੂੰ, ਇਹ ਕੁੱਤੇ ਕੰਮਾਂ 'ਚ ਕੁਛ ਨਹੀਂ ਪਿਆਗਾ। ਇਹ ਕੁੱਤੇ ਕੰਮਾਂ 'ਚ ਇਕੱਲੇ ਬੇਇੱਜ਼ਤੀਆਂ ਨੇ, ਵੱਧ ਕਰਾ ਲਾ ਘੱਟ ਕਰਾ ਲਾ, ਕੁਛ ਨਹੀਂ ਰੱਖਿਆ ਇਹ ਕੰਮਾਂ 'ਚ। ਕੋਈ ਕੰਮ ਕਰਦੇ ਕਿੱਥੇ ਲੱਗ ਜਾ ਕੋਈ। ਜੇ ਤਾਂ ਮਾਂ ਪਿਓ ਹੁੰਦੇ ਤਾਂ ਇਹਨੂੰ ਸਮਝਾਉਂਦੇ, ਨਾ ਤਾਂ ਇਹਨੂੰ ਹੁਣ ਕੁਛ ਕਹਿ ਸਕਦੇ ਆ। ਇੱਕ ਅੱਜ ਕੱਲ੍ਹ ਦੇ ਅੱਜ ਸਹਿਣ ਸ਼ਕਤੀ ਨਹੀਂ ਹੈਗੀ, ਇੱਕ ਡਰ ਲੱਗਦਾ ਗਾ ਕੁਛ ਕਰ ਨਾ ਲਵੇ, ਛੋਟਾ ਗਾ, ਕਿਵੇਂ ਸਮਝਾਈਏ ਇਹਨੂੰ। ਚਲੋ ਮਰਜ਼ੀ ਹੈ ਇਹਦੀ, ਕਰਨ ਦੇ ਇਹਨੂੰ ਭਾਈ ਦੇ ਸਿਰ ਤੇ ਐਸ਼। ਓ ਮੇਰਾ ਰੱਬਾ, ਇਹ ਤਾਂ ਕਰਨਾ ਹੀ ਪੈਣਾ ਗਾ, ਕਰਨਾ ਹੀ ਪਊ। ਕਾਗਾ ਉਹ ਤੀਵੀਂ ਨੇ ਤਪਾ ਰੱਖਿਆਂਗੇ, ਦਸ ਦਿਨ ਹੋ ਗਏ ਪੇਕੇ ਬੈਠੀ ਨੂੰ। ਐ ਨਹੀਂ ਹੈਗਾ ਵੀ ਮੈਂ ਆ ਜਾ, ਆ ਕੇ ਘਰ-ਬਾਰ ਸਾਂਭਾਂ ਮੈਂ, ਸਾਰਾ ਕੁਛ ਮੈਨੂੰ ਸਾਂਭਣਾ ਪੈ ਰਿਹਾ, ਜਵਾਕ ਨੂੰ ਕੁਛ ਸਮਝਾਵੇ। ਹੁਣ ਮੈਂ ਕਹਿੰਦਾ ਉਹਨੂੰ ਚੰਗਾ ਲੱਗਦਾ ਕਿ ਡਰ ਲੱਗਦਾ ਕਿਤੇ ਕੁਛ ਊਂ ਨਾ ਕਰ ਜੇ। ਚਲੋ ਜਿਵੇਂ ਉਹਦੀ ਮਰਜ਼ੀ। ਉਹ ਤੋਤੀ ਓਏ, ਮੈਂ ਜਾਂਦਾ ਖੇਤ ਪੁੱਤ, ਵਾਰੀ ਆ ਮੇਰੀ ਪਾਣੀ ਦੀ, ਨਾਲ ਤਾਂ ਰੋਟੀ ਟੁੱਕ ਬਣਾ ਲਈ ਉੱਠ ਕੇ, ਤੇ ਨਾਲੇ ਘਰ ਬਾਰ ਦਾ ਦੇਖ ਲਈ ਮਗਰੋਂ। ਮੈਂ ਚੱਲਿਆ ਨਾਲੇ ਉੱਠ ਖੜੀ ਹੁਣ, ਨਾਲੇ ਉੱਠ ਕੇ ਲੱਗੀ ਕੰਮ ਕਰ, ਕੋਈ ਰੋਟੀ ਰੋਟੀ ਬਣਾ ਲਈ, ਕੱਪੜੇ ਧੋ ਲਈ, ਕੱਪੜੇ ਧੋਣ ਵਾਲੇ ਪਏ ਨੇ।
ਕੋਈ ਨਾ, ਕਿਧਰੇ ਨਹੀਂ ਭੁੱਖਾ ਮਰਦਾ।
ਇੱਕ ਤਾਂ ਫਿਕਰਾਂ ਨੇ ਹਰਾ ਲਿਆ, ਊਂ ਕਿੱਥੇ ਹਾਰਨ ਵਾਲਾ ਸੀਗਾ ਮੈਂ। ਇੱਕੋ ਜਵਾਕ ਦੀ ਟੈਨਸ਼ਨ ਹੋ ਰਹੀ ਹੈ, ਪਤਾ ਨਹੀਂ ਰੋਟੀ ਖਾਧੀ ਹੋਊ ਨਾ ਨਾ, ਹੁਣ ਕੁਛ ਕਹਿਣ ਜੋਗਰੇ, ਡਰ ਲੱਗਦਾ ਜ਼ਮਾਨਾ ਮਾੜਾ ਗਾ, ਊਂ ਨਾ ਕੁਛ ਕਰ ਲੇ। ਮਾਂ ਪਿਓ ਹੁੰਦਾ ਉਹਨੂੰ ਸਮਝਾਵੇ। ਚੱਲ ਆਪਣਾ ਕਹਿਣਾ ਫਰਜ਼ ਸੀਗਾ, ਜਿਵੇਂ ਉਹਦੀ ਮਰਜ਼ੀ ਹੈਗੀ ਬਾਕੀ ਯਾਰ ਚੱਲ ਜਿਵੇਂ ਕਰਨਾ ਕਰਨਾ ਉਹ ਕਰ ਲੂਗਾ।
ਆ ਕਿਹੜਾ ਕੱਲਾ ਬੋਲਦਾ ਜਾਂਦਾ ਉਹ? ਕਿਹੜਾ ਉਹ? ਆ ਉਹੀ ਆ ਓਏ।
ਚੱਲ
ਰੋਕੀ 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 ਰੋਕੀ, ਆ ਉਹੀ ਉਹੀ ਆ।
ਉਹ ਕਿਹੜੇ, ਉਹ ਕਿਹੜੇ ਬਾਈ, ਉਹ ਕਿਹੜੇ ਬਾਈ, ਉਹ ਬਾਈ ਕਿਹੜੇ, ਉਹ ਬਾਈ, ਨਾ ਨਾ ਮਾਰਤਾ।
ਧੌਣਾ ਦੀ ਬਸ ਹਟ ਜਾ ਉਸਤਾਦ, ਬਸ ਹਟ, ਬਸ ਹਟ ਜਾ, ਬਸ ਹਟ ਜਾ ਉਸਤਾਦ।
ਓਏ, ਉਹ ਕਿਹੜੇ ਹੋਏ?
ਉਹ ਨਾਜਰਾ, ਉਹ ਨਾਜਰਾ, ਉਹ ਕੀ ਹੋ ਗਿਆ ਓਏ? ਉਹ ਨਾਜਰਾ ਉੱਠ, ਉਹ ਉੱਠ, ਕੀ ਹੋ ਗਿਆ?
ਉਹ ਚੱਕ ਲਓ ਡਾਕਟਰ ਸਾਹਿਬ, ਰਾਤ ਨੂੰ ਤੁਸੀਂ ਵੀ ਨਹੀਂ ਫੋਨ ਚੱਕਦੇਗੇ। ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਜੱਸ ਬੋਲਦਾ ਡਾਕਟਰ ਸਾਹਿਬ ਨੰਬਰਦਾਰਾਂ ਦਾ। ਉਹ ਮਾੜਾ ਜਿਹਾ ਦੁਕਾਨ ਤੇ ਆਓ ਜੀ, ਐਕਸੀਡੈਂਟ ਹੋ ਗਿਆ ਤੇਰੇ ਮੁੰਡੇ ਦਾ, ਨਾਜਰ ਦਾ। ਨਾਜਰ ਆਪਣੇ ਪਿੰਡ ਵਾਲਾ, ਸੜਕ ਤੇ ਡਿੱਗਿਆ ਪਿਆ ਇੱਥੇ, ਮਾੜਾ ਜਿਹਾ ਦੁਕਾਨ ਤੇ ਆਓ, ਐਮਰਜੈਂਸੀ ਹੈਗੀ।
ਐ ਕਿਵੇਂ, ਕੀ ਹੋ ਗਿਆ?
ਪਤਾ ਨਹੀਂ ਕੀ ਡਿੱਗਿਆ ਪਿਆ, ਮੈਂ ਤਾਂ ਰਨਿੰਗ ਕਰਨ ਆਉਂਦਾ ਸੀ, ਹੁਣ ਦੇਖਿਆ ਮੈਂ ਤਾਂ ਸੜਕ ਤੇ ਤੜਕੇ ਆ ਕੇ।
ਅੱਛਾ ਯਾਰ।
ਹਾਂ, ਮਾੜਾ ਜਲਦੀ ਦੁਕਾਨ ਤੇ ਆਇਓ।
ਚਲੋ ਮੈਂ ਆ ਗਿਆ ਛੇਤੀ ਆ ਗਿਆ।
ਹਾਂ, ਜਲਦੀ ਆਇਓ, ਬਸ ਅਸੀਂ ਲੈ ਕੇ ਆਉਣਾ ਦੁਕਾਨ ਤੇ।
ਆ ਗਿਆ, ਆ ਗਿਆ।
ਠੀਕ ਹੈ ਜੀ।
ਇਹਦਾ ਕਿਵੇਂ ਆ ਗਿਆ ਤੜਕੀ ਤੜਕੀ? ਹੈਲੋ, ਹਾਂ ਜੱਸ। ਕੀ ਆ ਗਿਆ? ਬਸ ਮੈਂ ਇੱਕ ਮਿੰਟਾਂ 'ਚ ਹੀ ਆ ਗਿਆ, ਹੁਣੀ ਆ ਗਿਆ, ਇੱਥੇ ਹੀ ਰਹੀ।
ਉਹ ਤੋਤੀ ਦਾ ਯਾਰ ਆਇਆ ਨਹੀਂ, ਕਿਹੜੇ ਵੇਲੇ ਦਾ ਫੋਨ ਕੀਤਾਗਾ। ਬੰਦਾ ਭਾਵੇਂ ਇੱਥੇ ਮਰ ਜੇ, ਉਹ ਪਤਾ ਨਹੀਂ ਕਿੱਥੇ ਫਿਰਦਾਗਾ। ਉਹ ਇੰਨਾ ਟਾਈਮ ਲਾਇਆ, ਉਹ ਕਿਹੜੇ ਵੇਲੇ ਦਾ ਤੈਨੂੰ ਫੋਨ ਕੀਤਾ, ਜਲਦੀ ਆ ਜਾਂਦਾ ਮਾੜਾ ਜਿਹਾ।
ਕੀ ਹੋ ਗਿਆ ਬਾਈ?
ਪਤਾ ਨਹੀਂ ਕੀ ਹੋ ਗਿਆ, ਡਿੱਗਿਆ ਬਾਈ ਇੱਥੇ।
ਬਾਈ ਕੁਝ ਬੋਲ। ਖੜਾ ਮੈਂ ਮੋਟਰਸਾਈਕਲ ਮੋੜ।
ਜਲਦੀ ਮੋੜ, ਜਲਦੀ ਮਾੜਾ ਜਿਹਾ।
ਛੇਤੀ ਬੈਠ ਬੈਠ ਬੈਠ, ਬਹਿ ਜਾ ਛੇਤੀ।
ਚੱਲ ਚੱਲ ਚੱਲ।
ਅੰਦਰ ਪਾ ਦੇ ਇਹਨੂੰ।
ਇੱਥੇ ਪਾਲੀ ਕਿ ਅੰਦਰ ਪਾਲੀ ਜੀ?
ਅੰਦਰ ਪਾਓ, ਅੰਦਰ ਅੰਦਰ।
ਐ ਪਤਾ ਨਹੀਂ ਲੱਗਿਆ ਜੱਸ ਯਾਰ ਕਿਵੇਂ ਟੱਕਰ ਮਾਰ ਕੇ ਤੈਨੂੰ ਯਾਰ।
ਪਤਾ ਨਹੀਂ ਯਾਰ, ਡਿੱਗਿਆ ਵੈਸੇ ਮੇਰੇ ਵੱਲ ਨੂੰ ਤਾਂ ਯਾਰ।
ਡਾਕਟਰ ਜੀ, ਕੀ ਹੋਇਆ ਜੀ? ਜ਼ਿਆਦਾ ਕੋਈ ਸੀਰੀਅਸ ਗੱਲ ਤਾਂ ਨਹੀਂ ਹੈਗੀ?
ਨਹੀਂ, ਕੁਛ ਨਹੀਂ ਹੈਗਾ ਇਹਦੇ ਦਿਮਾਗੀ ਥੋੜ੍ਹੀ ਹੈ ਸੱਟ ਵੱਜੀ ਹੈ, ਠੀਕ ਹੈ।
ਹਾਂ,
ਘਬਰਾਉਣ ਦੀ ਗੱਲ ਨਹੀਂ ਹੈ, ਬਸ ਘੰਟੇ ਅੱਧੇ ਘੰਟੇ 'ਚ ਠੀਕ ਹੋ ਜਾਊਗਾ।
ਠੀਕ ਤਾਂ ਹੋ ਜਾਊਗਾ ਨੀ?
ਬਸ ਘੰਟੇ 'ਚ ਠੀਕ ਹੋ ਜਾਊਗਾ, ਠੀਕ ਹੈ।
ਠੀਕ।
ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ, ਠੀਕ ਹੈ। ਕੋਈ ਘੰਟੇ ਠੀਕ।
ਅੱਜ ਰਾਤ ਕਿਵੇਂ ਕੀ ਗੱਲ ਹੋ ਗਈ ਸੀ? ਕੀ ਵੱਜਿਆ ਰਾਤ ਤੇਰੇ ਯਾਰ?
ਉਹ ਬਈ ਪਹਿਲਾਂ ਬਿਠਾ ਲਓ ਯਾਰ, ਮੈਂ ਤੁਹਾਨੂੰ ਫੇਰ ਦੱਸਦਾ, ਮੇਰਾ ਹੱਡ ਹੱਡ ਦੁਖੀ ਜਾਂਦਾ।
ਚੱਲ ਆਇਆ ਅੰਦਰ ਆਇਆ ਪਹਿਲਾਂ।
ਬਹਿ ਜਾ ਬਹਿ ਜਾ।
ਬਹਿ ਜਾ ਇੱਥੇ, ਪੈ ਜਾ ਤੂੰ, ਪੈ ਜਾ।
ਬਹਿ ਜਾ।
ਆਏ ਮਾਰਤੇ ਓਏ,
ਜੱਸ, ਪਾਣੀ ਲੈ ਕੇ ਦੇਵਾਂ?
ਆ ਪਾਣੀ ਲਿਆ ਦੇ ਯਾਰ।
ਲਿਆਉਂ।
ਆ ਪੱਖਾ ਛੱਡ ਦੇ, ਗਰਮੀ ਹੀ ਹੋ ਰਹੀ ਹੈਗੀ।
ਪੱਖਾ ਲਾ ਦੇ ਯਾਰ। ਬਹਿ ਜਾ ਬਈ ਜੱਸ, ਬਹਿ ਕੁਰਸੀ ਲਾ ਲਾ ਬਈ ਇੱਥੋਂ। ਹਾਏ ਮਾਰਤੇ ਓਏ।
ਕਿਵੇਂ ਕੀ ਗੱਲ ਹੋਈ? ਕੀ ਵੱਜਿਆ ਤੇਰੇ ਰਾਤ ਯਾਰ?
ਉਹ ਬਾਈ ਪਾਣੀ ਲਾਉਣ ਜਾਂਦਾ ਸੀ ਯਾਰ ਰਾਤ ਮੈਂ, ਪਤਾ ਨਹੀਂ ਕੌਣ ਸੀ, ਦੋ ਬੰਦੇ ਆਏ ਸਾਈਕਲ ਤੇ, ਉਹਨਾਂ ਨੇ ਮੈਨੂੰ ਫੜ ਕੇ ਡੇਗ ਲਿਆ, ਉਹ ਕੁੱਟਿਆ, ਮੇਰੇ ਛਾਤੀ ਲੱਤੀ ਲੱਤਾਂ ਲਾਈਆਂ।
ਅੱਛਾ, ਕੁੱਟਿਆ ਯਾਰ?
ਹੋਰ ਬਈ ਯਾਰ ਪਤਾ ਹੀ ਨਹੀਂ ਬਈ ਕੌਣ ਸੀਗੇ ਯਾਰ, ਮੂੰਹ ਬੰਨੇ ਹੋਏ ਸੀ ਬੰਦਿਆਂ ਨੇ।
ਕਿਹੜੇ ਸੀ ਬੰਦੇ ਆ, ਪਤਾ ਨਹੀਂ ਲੱਗਿਆਗਾ? ਅੱਛਾ, ਕਿਸੇ ਨਾਲ ਕੋਈ ਰੌਲਾ ਰੌਲਾ ਤਾਂ ਨਹੀਂ ਤੇਰਾ?
ਟੱਕਰ ਜਾਣ ਕੱਲੇ ਕੱਲੇ ਨੂੰ ਹੈ ਬਈ।
ਰੌਲਾ ਰੌਲਾ ਤਾਂ ਨਹੀਂ ਕਿਸੇ ਨਾਲ?
ਨਾ ਬਈ ਆਪਣਾ ਕਾਹਦਾ ਰੌਲਾ ਕਿਸੇ ਨਾਲ ਬਈ, ਪਤਾ ਹੀ ਨਹੀਂ ਲੱਗਿਆ ਕੌਣ ਸੀ ਯਾਰ।
ਐਂ ਕਿਹੜੇ ਕੁੱਟ ਗਏ ਫਿਰ ਯਾਰ?
ਮੇਰਾ ਛਾਤੀ ਛਾਤੀ 'ਚ ਲੱਤਾਂ ਲਾ ਬਈ, ਮੂੰਹ ਬੰਨੇ ਹੋਏ ਸੀਗੇ ਉਹ,
ਪਛਾਣ ਪਛੂਣ ਨਹੀਂ ਤੈਨੂੰ ਕੌਣ ਸੀਗੇ? ਅੱਛਾ, ਕਿੰਨੇ ਜਾਣੇ ਸੀਗੇ?
ਦੋ ਜਣੇ ਸੀਗੇ ਬਈ ਉਹ।
ਅੱਛਾ, ਕਿਹੜੇ ਸੀ ਯਾਰ?
ਹਾਂ
ਕੋਈ ਨਸ਼ੇੜੀ ਨਸ਼ੂੜੀ ਜਾਂ ਨਸ਼ੇ ਪੱਤੇ ਵਾਲੇ ਯਾਰ? ਆਪਣੇ ਪਿੰਡ ਵਾਲੇ ਹੋਣਗੇ ਕੋਈ ਮੈਨੂੰ ਲੱਗਦਾ।
ਪਤਾ ਨਹੀਂ ਬਈ, ਇੱਕ ਦੀ ਸਾਈਕਲ ਜੀ ਤਾਂ ਮੈਨੂੰ ਮੱਥਾ ਜਿਹਾ ਮਾੜਾ ਜਿਹਾ ਯਾਦ ਹੈਗਾ, ਮੂੰਹ ਬੰਨੇ ਹੋਏ ਸੀ ਬਈ ਉਹਨਾਂ ਦੇ।
ਕੋਈ ਪੈਸੇ ਪੂਸੇ ਤਾਂ ਨਹੀਂ ਖੋ ਕੇ ਲੈ ਗਏ? ਮੋਬਾਈਲ ਮੋਬਾਈਲ ਹੈਗਾ ਤੇਰੇ ਕੋਲ? ਕਿਸੇ ਮੋਬਾਈਲ ਮੋਬਾਈਲ ਲੈ ਗਏ ਹੋਣ ਚੱਕ।
ਆ ਮੋਬਾਈਲ ਤਾਂ ਹੈਗਾ ਬਈ, ਊਂ ਬਸ ਉਹ ਕੁੱਟਿਆ ਉਹਨਾਂ ਨੇ, ਛਾਤੀ 'ਚ ਲੱਤਾਂ ਲਾ ਗਈਆਂ ਮੇਰੇ, ਉਹ ਚਲਾ ਗਈਆਂ।
ਆ ਲੈ ਵੀ ਜੱਸ ਪਾਣੀ।
ਐ ਕਿਵੇਂ ਕੁੱਟ ਗਏ ਯਾਰ ਫਿਰ ਤੈਨੂੰ? ਕੀ ਰੌਲਾ ਸੀ ਤੇਰੇ ਨਾਲ?
ਬਾਈ ਤੈਨੂੰ ਲਿਆ ਕੇ ਦੇਵਾਂ?
ਨਾ ਤੋਤੀ ਮੈਂ ਪਾਣੀ।
ਬਈ ਮਾੜੀ ਮੋਟੀ ਯਾਦ ਨਹੀਂ ਹੈਗੀ ਸ਼ਕਲ?
ਨਾ, ਇੱਕ ਤਾਂ ਮੱਥਾ ਜਿਹਾ ਯਾਦ ਆ ਤੋਤੇ ਮੈਨੂੰ, ਮੂੰਹ ਬੰਨੇ ਹੋਏ ਸੀ ਉਹਨਾਂ, ਚੰਗੀ ਤਰ੍ਹਾਂ ਯਾਦ ਨਹੀਂ ਹੈਗਾ ਮੈਨੂੰ।
ਯਾਦ ਕਰ ਲੈ ਇੱਕ ਵਾਰ, ਮੇਰੇ ਸਾਲਿਆਂ ਨੂੰ ਵਿੱਚੋਂ ਪਾੜ ਦੂੰਗਾ।
ਯਾਦ ਨਹੀਂ ਹੈਗਾ ਤੋਤੇ ਮੈਨੂੰ।
ਸੱਚ ਉਹ ਭ- ਭਾਬੀ ਦੇ ਭਰਾ ਦਾ ਨਾਮ ਕੀ ਸੀਗਾ?
ਡਮਰੂ।
ਹਾਂ, ਡਾਮਰੂ ਬੈਲੀ ਨੂੰ ਸਾਦਾ ਮੈਂ।
ਉਹ ਤੂੰ ਰਹਿਣ ਦੇ, ਉਹ ਵੜ ਦੂ ਕੱਦੇ ਨੂੰ, ਕੰਮ ਵਾਜੂ ਬਾਲਾ।
ਕੁਛ ਨਹੀਂ ਹੁੰਦਾ, ਉਹ ਤਾਂ ਦੇਖੀ ਜਾਊ ਜਿਹੜਾ ਕੁਛ ਹੋਊਗਾ।
ਉਹ ਇਹੋ ਜਿਹੀ ਆ, ਉਹ ਚੰਦ ਚੜਾ ਦੂਗਾ ਕੋਈ ਆ ਕੇ।
ਕੋਈ ਗੱਲ ਨਹੀਂ, ਚਾਹੁੰਦਾ ਐ ਕਿਵੇਂ ਮੇਰੇ ਭਾਈ ਨੂੰ ਕੁੱਟ ਕੇ ਯਾਰ, ਮੈਂ ਸ਼ਾਂਤ ਰਹਾਂ ਯਾਰ ਉਰੇ? ਕੁਛ ਨਹੀਂ
ਮਰਜ਼ੀ ਆ ਭਾਈ
ਉਹ
ਹੁੰਦਾ, ਮੈਂ ਸਾਦਾ।
ਤੁਹਾਡੀ।
ਕਾਹਨੂੰ ਤੋਤੀ, ਕਾਹਨੂੰ ਬਾਲਾ ਵਾਧਾ ਵਧਾਉਣਾ ਆਪਾਂ, ਕੋਈ ਨਹੀਂ।
ਉਹ ਕਾਹਨੂੰ ਯਾਰ, ਐ ਥੋੜੀ ਹੁੰਦਾ, ਮੈਂ ਸਾਦਾ ਡਾਮਰੂ ਨੂੰ।
ਓਏ ਉਹ ਬੈਲੀਆਂ ਨਾਲ ਰਹਿੰਦਾ, ਉਹ ਬੈਲੀਆਂ ਨਾਲ ਮਲਾਜ ਆ ਉਹਦੇ।
ਕੋਈ ਨਾ, ਮੈਂ ਕੋਈ ਨਾ ਕੱਢਦਾ ਨੰਬਰ ਮੈਂ ਉਹਦਾ।
ਬਾਲਾ ਵਾਧਾ ਕਾਹਨੂੰ ਵਧਾਉਣਾ, ਆਪੇ ਭਜਾ ਦੂ।
ਉਹ ਹੁਣੇ ਫਰਲਾ ਦਊ ਆ ਕੇ ਉਹ।
ਕੋਈ ਨਾ, ਕੋਈ ਨਾ।
ਉਹ ਕਿਰਪਾਨ ਤਾਂ ਉਹਦੇ ਕੋਲ ਹਰ ਵੇਲੇ ਨਾਲ ਰਹਿੰਦੀ ਹੈਗੀ।